ਹੈਲੋ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਹਾਂ। ਗਾਈਜ਼, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਵੀਡੀਓ ਕਿ ਅਸੀਂ ਘਰੇ ਡਰਾਈਕਲੀਨ ਕਿਵੇਂ ਕਰ ਸਕਦੇ ਹਾਂ, ਕਿਉਂਕਿ ਜਿਹੜੇ ਸਾਡੇ ਮਹਿੰਗੇ ਮਹਿੰਗੇ ਸੂਟ ਹੁੰਦੇ ਨੇ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਜਿਹੜੇ ਸਿਲਕ ਦੇ ਸੂਟ, ਪਿਓਰ ਦੇ, ਕਰੇਪ ਦੇ, ਇਹ ਬਹੁਤ ਮਹਿੰਗੇ ਆਉਂਦੇ ਆ ਤੇ ਇਹਨਾਂ ਨੂੰ ਡਰਾਈਕਲੀਨ ਕਰਵਾਉਣੀ ਪੈਂਦੀ ਹੈ। ਤੇ ਕਈ ਵਾਰ ਇਦਾਂ ਹੁੰਦਾ ਕਿ ਅਸੀਂ ਬਾਹਰ ਤੋਂ ਡਰਾਈਕਲੀਨ ਨਹੀਂ ਕਰਵਾ ਸਕਦੇ, ਇਸ ਲਈ ਇਹ ਮੈਂ ਤੁਹਾਨੂੰ ਦੱਸੂਗੀ ਅਸੀਂ ਘਰ ਦੇ ਵਿੱਚ ਡਰਾਈਕਲੀਨ ਹੈਗੀ ਹੈ ਉਹ ਕਿਵੇਂ ਕਰ ਸਕਦੇ। ਜਿਵੇਂ ਮੈਂ ਹਰ ਵਾਰ ਆਪਣੇ ਮਹਿੰਗੇ ਤੋਂ ਮਹਿੰਗੇ ਸੂਟ ਨੂੰ ਘਰ ਦੇ ਵਿੱਚ ਹੀ ਡਰਾਈਕਲੀਨ ਕਰਦੀ ਹਾਂ, ਜਿੱਦਾਂ ਮੇਰੇ ਸੂਟ ਹੋ ਜਾਂਦੇ ਨੇ, ਮੇਰੀ ਬੇਟੀ ਦੇ ਵੀ ਹੋ ਜਾਂਦੇ ਨੇ, ਤੇ ਆਪਾਂ ਜਿਹੜੀ ਹੈਗੀ ਆ ਘਰ ਦੇ ਵਿੱਚ ਹੀ ਡਰਾਈਕਲੀਨ ਕਰ ਲੈਂਦੇ ਹਾਂ ਔਰ ਉਹਦਾ ਕੋਈ ਵੀ ਮਤਲਬ ਕਿ ਕੋਈ ਸੁੰਗੜਦਾ ਨਹੀਂ ਹੈਗਾ, ਹਨਾ, ਸ਼ਰਿੰਕ ਨਹੀਂ ਹੁੰਦਾ, ਨਾ ਕੋਈ ਕਲਰ ਖਰਾਬ ਹੁੰਦਾ। ਤੇ ਜਿੱਦਾਂ ਕਿ ਆਹ ਸੂਟ ਹੈ, ਹੁਣ ਇਹਦੀ ਜਿਹੜੀ ਲਾਉਨ ਹੈ ਦੇਖੋ ਹਨਾ, ਉਹਦਾ ਕਲਰ ਤਾਂ ਦੇਖੋ ਨਿਕਲੂਗਾ ਕਿਉਂਕਿ ਡਾਰਕ ਸੂਟ ਹੈ ਹਨਾ, ਤੇ ਬਾਕੀ ਸੂਟ ਨੂੰ ਕੋਈ ਵੀ ਉਹ ਨਹੀਂ ਹੋਊਗਾ, ਸਾਈਡ ਇਫੈਕਟ ਨਹੀਂ ਹੋਊਗਾ। ਤੇ ਆਹ ਵਾਲਾ ਜਿਹੜਾ ਸੂਟ ਹੈ ਤੇ ਤੁਸੀਂ ਦੇਖ ਸਕਦੇ ਹੋ ਇਹ ਮਹਿੰਗਾ ਹੀ ਆਇਆ ਹੋਊਗਾ ਹਨਾ। ਤੇ ਇਹ ਹੈਗਾ ਜੀ ਪਿਓਰ ਦਾ ਸੂਟ, ਮੈਂ ਇਹਨੂੰ ਡਰਾਈਕਲੀਨ ਕਰੂੰਗੀ ਤੇ ਤੁਸੀਂ ਪੂਰੀ ਵੀਡੀਓ ਦੇਖਿਓ, ਸਕਿਪ ਨਾ ਕਰਿਓ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਜਿਹੜੇ ਨਵੇਂ ਨੇ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਤੇ ਮੈਂ ਨਾ ਪਾਣੀ ਲੈ ਲਿਆ, ਥੋੜਾ ਜਿਹਾ ਪਾਣੀ ਲਿਆ, ਮਤਲਬ ਕਿ ਸੂਟ, ਕਮੀਜ਼ ਔਰ ਸਲਵਾਰ ਨੂੰ ਧੋਣ ਵਾਸਤੇ, ਤੇ ਦੋ ਸ਼ੈਂਪੂ ਲਏ ਨੇ। ਤੇ ਪਹਿਲਾਂ ਅਸੀਂ ਸ਼ੈਂਪੂ ਘੋਲ ਲਵਾਂਗੇ। ਹਾਂਜੀ ਗਾਈਜ਼, ਅਸੀਂ ਹੁਣ ਪਾਣੀ ਲਿਆ ਜਿਹੜਾ, ਉਹਦੇ ਵਿੱਚ ਆਪਾਂ ਦੋ ਸ਼ੈਂਪੂ ਹੈ ਉਹ ਐਡ ਕਰ ਦਾਂਗੇ। ਦੋ ਸ਼ੈਂਪੂ ਪਾਏ ਨੇ। ਸ਼ੈਂਪੂ ਤੁਸੀਂ ਕਿਸੇ ਵੀ ਕੰਪਨੀ ਦਾ ਯੂਜ਼ ਕਰ ਸਕਦੇ ਹੋ, ਇਹ ਨਹੀਂ ਹੈਗਾ ਕਿ ਸਾਨੂੰ ਕੋਈ ਵਧੀਆ ਵਾਲਾ ਹੀ ਸ਼ੈਂਪੂ ਯੂਜ਼ ਕਰਨਾ ਪਊਗਾ, ਨਹੀਂ, ਤੁਸੀਂ ਸ਼ੈਂਪੂ ਕੋਈ ਵੀ ਯੂਜ਼ ਕਰ ਸਕਦੇ ਹੋ, ਕਲੀਨਿਕ ਪਲੱਸ, ਸਨਸਿਲਕ, ਡਵ, ਕੋਈ ਵੀ ਸ਼ੈਂਪੂ ਜਿਹੜਾ ਹੈਗਾ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਹੁਣ ਅਸੀਂ ਪਾਵਾਂਗੇ ਇਹਦੇ 'ਚ ਸੋਡਾ। ਸੋਡੇ ਦੇ ਅਸੀਂ ਦੋ ਚਮਚ ਪਾ ਲਾਂਗੇ। ਇਹ ਬੇਕਿੰਗ ਸੋਡਾ ਹੈ ਤੇ ਇਹਨਾਂ ਇਹਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਹੈਗਾ ਮਿਕਸ ਕਰ ਲਵਾਂਗੇ। ਦੇਖੋ, ਸ਼ੈਂਪੂ ਵੀ ਆਪਣੇ ਘਰਾਂ ਦੇ ਵਿੱਚ ਹੁੰਦੇ ਨੇ ਤੇ ਜਿਹੜਾ ਸੋਡਾ ਹੈ ਉਹ ਵੀ ਆਪਣੇ ਘਰ ਦੇ ਵਿੱਚ ਹੁੰਦਾ ਹੀ ਹੈ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਜਿਹੜਾ ਹੈਗਾ ਉਹ ਰਲਾ ਲਾਂਗੀ ਵਿੱਚ, ਸ਼ੈਂਪੂ ਤੇ ਜਿਹੜਾ ਸੋਡਾ ਹੈਗਾ ਇਹ ਮਿਕਸ ਹੋ ਜੂਗੀ ਨਾ ਚੰਗੀ ਤਰ੍ਹਾਂ। ਤੇ ਹੁਣ ਅਸੀਂ ਜਿਹੜਾ ਕਮੀਜ਼ ਹੈਗਾ ਇਹ ਇਹਦੇ ਵਿੱਚ ਡਿਪ ਕਰਾਂਗੇ। ਦੇਖੋ, ਕਮੀਜ਼ ਜਿੱਥੇ ਜਿੱਥੋਂ ਤੋਂ ਤੁਹਾਡਾ ਗੰਦਾ ਹੈ ਉੱਥੋਂ ਉੱਥੋਂ, ਜਿੱਦਾਂ ਕਿ ਸਾਡਾ ਇੱਥੋਂ ਨੈਕ ਤੋਂ ਜਿਹੜਾ ਹੈਗਾ ਇਹ ਗੰਦਾ ਹੋ ਜਾਂਦਾ ਹੈ ਨਾ, ਸੂਟ 'ਤੇ ਕੋਈ ਵੀ ਦਾਗ ਲੱਗ ਜਾਂਦਾ। ਹੁਣ ਇਹ ਡਾਰਕ ਹੈ, ਇਹਦੇ ਵਿੱਚ ਜਦੋਂ ਸੁੱਕਾ ਸੀਗਾ ਤਾਂ ਪਤਾ ਲੱਗਦਾ ਸੀਗਾ ਕਿ ਇੱਥੇ ਇਹਦੀ ਨੈਕ 'ਤੇ ਮੈਲ ਹੈ। ਬਸ ਇਹਨੂੰ ਹਲਕੇ ਹੱਥਾਂ ਦੇ ਨਾਲ ਜਿਹੜਾ ਹੈਗਾ ਉਹ ਤੁਸੀਂ ਮਲਣਾ ਹੈ।
ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਵੀ ਹਾਂ ਗੰਦਾ ਸੀਗਾ, ਇਹਨੂੰ ਆਪਾਂ ਸਾਰੇ ਨੂੰ ਹੀ ਮਲ ਲਵਾਂਗੇ ਚੰਗੀ ਤਰ੍ਹਾਂ ਜਿਹੜਾ ਤੁਸੀਂ ਹੈਗਾ, ਕਿਉਂਕਿ ਲਾਈਟ ਸੂਟਾਂ ਤੇ ਦੇਖੋ ਹਨਾ ਦਾਗ ਜਿਹੜੇ ਹੈਗੇ ਆ ਉਹ ਐਨ ਦਿਖਣ ਲੱਗ ਜਾਂਦੇ ਨੇ ਵੀ ਹਾਂ ਇੱਥੇ ਇੱਥੇ ਦਾਗ ਹੈ, ਉਹ ਦਿਖਣ ਲੱਗ ਜਾਂਦੇ ਨੇ। ਲੇਕਿਨ ਜਿਹੜੇ ਡਾਰਕ ਸੂਟ ਹੁੰਦੇ ਨੇ ਉਹਨਾਂ ਤੇ ਦਾਗ ਜਿਹੜੇ ਹੈਗੇ ਆ ਉਹ ਬਹੁਤ ਘੱਟ ਦਿਖਦੇ ਨੇ। ਜਿੱਦਾਂ ਕਿ ਜਦੋਂ ਅਸੀਂ ਖੋਲ੍ਹਦੇ ਹਾਂ ਕਮੀਜ਼, ਲਿਪਸਟਿਕ ਲੱਗ ਜਾਂਦੀ ਹੈ ਨਾ, ਜੇ ਲਗਾਈ ਵੀ ਹੋਵੇ ਆਪਾਂ ਤੇ ਉਹਦਾ ਦਾਗ ਪੈ ਜਾਂਦਾ ਹੈ। ਇਹਦੇ ਨਾਲ ਨਾ ਤਾਂ ਇਹ ਸ਼ਰਿੰਕ ਹੋਊਗਾ ਨਾ ਕੁਛ ਹੋਰ ਹੋਊਗਾ, ਇਹਨੂੰ ਇਹਦਾ ਕੋਈ ਵੀ ਨੁਕਸਾਨ ਨਹੀਂ ਹੈਗਾ। ਹੁਣ ਜਿਹੜੀ ਲਾਈਨਿੰਗ ਲਗਾਈ ਅਸੀਂ, ਬਸ ਉਹਦਾ ਜਿਹੜਾ ਕਲਰ ਹੈਗਾ ਉਹੀ ਨਿਕਲੂਗਾ। ਤੁਹਾਨੂੰ ਪਤਾ ਹੀ ਹੈ ਲਾਈਨਿੰਗ ਦਾ ਕਲਰ ਤਾਂ ਹਨਾ ਨਿਕਲਦਾ ਹੀ ਰਹਿੰਦਾ। ਬਸ ਇਹਨੂੰ ਪੋਲੇ ਪੋਲੇ ਹੱਥਾਂ ਦੇ ਨਾਲ ਤੁਸੀਂ ਨਿਚੋੜ ਲੈਣਾ। ਜਿੱਥੋਂ ਵੀ ਤੁਹਾਨੂੰ ਲੱਗਦਾ, ਜਿੱਦਾਂ ਅੰਡਰ ਆਰਮਸ, ਤੁਹਾਨੂੰ ਕਿਤੋਂ ਵੀ ਲੱਗਦਾ ਵੀ ਇੱਥੋਂ ਗੰਦਾ ਹੋ ਸਕਦਾ ਹੈ, ਤੇ ਉੱਥੋਂ ਤੁਸੀਂ ਮਲ ਕੇ ਇਹਨੂੰ ਪੋਲੇ ਪੋਲੇ ਹੱਥਾਂ ਦੇ ਨਾਲ ਨਿਚੋੜ ਲੈਣਾ। ਹੁਣ ਅਸੀਂ ਲੱਗਦੇ ਹੱਥ ਇਹਦੀ ਜਿਹੜੀ ਸਲਵਾਰ ਹੈਗੀ ਆ ਉਹ ਵੀ ਧੋ ਲਾਂਗੇ। ਆਹ ਇਹਦੀ ਸਲਵਾਰ ਹੈ, ਹੁਣ ਅਸੀਂ ਸਲਵਾਰ ਧੋ ਲਾਂਗੇ। ਸਲਵਾਰ ਦੀ ਦੇਖੋ ਮੂਹਰੀ ਅਸੀਂ ਚੰਗੀ ਤਰ੍ਹਾਂ ਹਨਾ ਮਲ ਲੈਣੀ ਹੈ। ਦੇਖੋ ਜਿਹੜੇ ਤਾਂ ਆਪਣੇ ਮੈਚਿੰਗ ਸੂਟ ਹੁੰਦੇ ਨੇ ਹਨਾ, ਤੇ ਉਹਨੂੰ ਤਾਂ ਅਸੀਂ ਕੱਲਾ ਕੱਲਾ ਧੋਣਾ। ਜਿਹਨੇ ਕਮੀਜ਼ ਕਈ ਵਾਰ ਲਾਈਟ ਹੁੰਦੀ ਹੈ, ਸਲਵਾਰ ਡਾਰਕ ਹੁੰਦੀ ਹੈ, ਕਈ ਵਾਰ ਕਮੀਜ਼ ਡਾਰਕ ਹੁੰਦੀ ਹੈ, ਸਲਵਾਰ ਲਾਈਟ ਹੁੰਦੀ ਹੈ, ਐਵੇਂ ਜਿਹੜੇ ਸੂਟ ਹੁੰਦੇ ਨੇ ਉਹਨਾਂ ਨੂੰ ਅਸੀਂ ਅੱਡ ਅੱਡ ਧੋਵਾਂਗੇ। ਪਹਿਲਾਂ ਲਾਈਟ ਧੋ ਲਾਂਗੇ, ਫਿਰ ਅਸੀਂ ਡਾਰਕ ਧੋ ਲਾਂਗੇ। ਉਹਦੇ ਨਾਲ ਜੇ ਅਸੀਂ ਇਕੱਠੇ ਪਾ ਦਾਂਗੇ ਫਿਰ ਇੱਕ ਦੂਜੇ ਦਾ ਰੰਗ ਇੱਕ ਦੂਜੇ ਨੂੰ ਚੜ੍ਹ ਜੂਗਾ, ਫਿਰ ਉਹ ਉਹਦੇ ਨਾਲ ਕੀ ਹੈ ਸਾਡਾ ਸੂਟ ਜਿਹੜਾ ਹੈਗਾ ਉਹ ਖਰਾਬ ਹੋ ਜੂਗਾ। ਤੇ ਹੁਣ ਅਸੀਂ ਇਹਨੂੰ ਪਾਣੀ ਚੋਂ ਚੰਗੀ ਤਰ੍ਹਾਂ ਕੱਢ ਲਵਾਂਗੇ। ਦੋਨੋਂ ਜਿਹੜੇ ਹੈਗੇ ਆ ਉਹ ਧੋ ਹੋ ਗਏ ਨੇ, ਇਹਨਾਂ ਨੂੰ ਪਾਣੀ ਚੋਂ ਕੱਢਦੇ ਆ ਹੁਣ। ਹੁਣ ਅਸੀਂ ਇਹਨੂੰ ਸਾਫ਼ ਪਾਣੀ ਦੇ ਵਿੱਚ ਕੱਢ ਲਵਾਂਗੇ। ਜਦ ਜਦੋਂ ਸਾਡਾ ਪਾਣੀ ਐਨ ਸਰਫ ਵਾਲਾ ਨਿਕਲ ਜਾਊਗਾ ਨਾ, ਉਦੋਂ ਅਸੀਂ ਇਹਨੂੰ ਦੋ ਤਿੰਨ ਵਾਰ ਪਾਣੀ ਚੇਂਜ ਕਰਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਇਹਦੇ ਵਿੱਚੋਂ ਜਿਹੜਾ ਸਰਫ ਜਿੱਦਾਂ ਕਿ ਸ਼ੈਂਪੂ ਵਗੈਰਾ ਐਨ ਚੰਗੀ ਤਰ੍ਹਾਂ ਨਿਕਲ ਜਾਵੇ ਨਾ, ਉਦੋਂ ਤੱਕ ਅਸੀਂ ਇਹਨੂੰ ਪਾਣੀ ਚੋਂ ਕੱਢਣਾ।
ਹਾਂਜੀ ਗਾਇਸ, ਹੁਣ ਸਾਡੇ ਜਿਹੜਾ ਲਾਸਟ ਟ੍ਰਿਕ ਹੈ ਉਹ ਮੈਂ ਤੁਹਾਨੂੰ ਦੱਸੂੰਗੀ, ਜਿਹਦੇ ਨਾਲ ਕੀ ਹੈ ਕਲਰ ਵੀ ਨਹੀਂ ਖਰਾਬ ਹੋਊਗਾ ਤੇ ਸ਼ਰਿੰਕ ਵੀ ਨਹੀਂ ਹੋਊਗਾ। ਉਹ ਹੈਗੀ ਹੈ ਜੀ ਵਿਨੇਗਰ, ਜਿਹੜਾ ਆਮ ਹੀ ਸਾਰਿਆਂ ਦੇ ਘਰੇ ਹੁੰਦਾ ਹੈ, ਜਿਹਨੂੰ ਅਸੀਂ ਅਚਾਰ ਵਗੈਰਾ 'ਚ, ਸਬਜ਼ੀਆਂ 'ਚ ਜਿੱਦਾਂ ਅਚਾਰ ਪਾਉਂਦੇ ਹਾਂ, ਹਨਾ, ਯੂਜ਼ ਕਰਦੇ ਹਾਂ। ਇਹਨੂੰ ਅਸੀਂ ਇਹਦੇ ਦੋ ਢੱਕਣ ਜਿਹੜੇ ਹੈਗੇ ਆ ਪਾਣੀ ਦੇ ਵਿੱਚ ਪਾਵਾਂਗੇ। ਬੰਦ ਕਰੀਏ। ਇਹਨੂੰ ਅਸੀਂ ਸਿਰਕਾ ਵੀ ਕਹਿੰਦੇ ਆ ਤੇ ਅੰਗਰੇਜ਼ੀ 'ਚ ਇਹਨੂੰ ਉਹ ਵਿਨੇਗਰ ਕਹਿੰਦੇ ਆ। ਇਹਦੇ ਦੋ ਢੱਕਣ ਜਿਹੜਾ ਹੈਗਾ ਅਸੀਂ ਪਾਣੀ 'ਚ ਪਾ ਲਾਂਗੇ। ਤੇ ਹੁਣ ਜਿਹੜਾ ਸਾਡੇ ਸੂਟ ਨੇ, ਅਸੀਂ ਇਹਨਾਂ ਨੂੰ ਇਹਦੇ ਵਿੱਚ ਡਿਪ ਕਰਾਂਗੇ ਕਿ ਦੋ ਕੁ ਮਿੰਟ ਇਹਦੇ ਵਿੱਚ ਰੱਖਾਂਗੇ। ਮੇਰਾ ਸਿਰ ਦੁਖਣ ਲੱਗ ਗਿਆ। ਗਾਇਜ਼, ਇਹਨੂੰ ਹੋ ਗਏ ਨੇ ਤਿੰਨ ਚਾਰ ਮਿੰਟ ਡਿਪ ਕੀਤੇ ਨੂੰ। ਹੁਣ ਅਸੀਂ ਇਹਨੂੰ ਕੱਢ ਲਾਂਗੇ ਵਿੱਚੋਂ ਤੇ ਅਸੀਂ ਪੋਲੇ ਪੋਲੇ ਹੱਥਾਂ ਨਾਲ ਨਿਚੋੜ ਕੇ ਇਹਨੂੰ ਸੁੱਕਣਾ ਪਾ ਦਾਂਗੇ। ਤੁਸੀਂ ਚਾਹਣਾ ਚਾਹੋ ਤੇ ਇਹਨੂੰ ਸਾਫ਼ ਪਾਣੀ ਚੋਂ ਕੱਢ ਸਕਦੇ ਹੋ। ਇੱਕ ਵਾਰ ਨਾਰਮਲ ਪਾਣੀ ਚੋਂ ਕੱਢ ਲਵਾਂਗੇ ਅਸੀਂ। ਹਾਂਜੀ ਗਾਇਜ਼, ਜਿਹੜੀ ਹੈਗੀ ਹੈ ਲਾਸਟ ਵਾਲੀ ਟ੍ਰਿਕ ਨਾਲ ਨਾ ਕੱਪੜਾ ਸਮੂਥ ਰਹਿੰਦਾ ਤੇ ਵਧੀਆ ਰਹਿੰਦਾ, ਕਲਰ ਵਗੈਰਾ ਨਹੀਂ ਖਰਾਬ ਹੁੰਦਾ। ਤੇ ਅਸੀਂ ਲਾਸਟ 'ਚ ਜਿਹੜਾ ਹੈਗਾ ਇਹਨੂੰ ਧੁੱਪ 'ਚ ਨਹੀਂ ਸੁਕਾਉਣਾ, ਕਿਉਂਕਿ ਧੁੱਪ ਦੇ ਵਿੱਚ ਜਿਹੜਾ ਕਲਰ ਹੈਗਾ ਉਹ ਖਰਾਬ ਹੋ ਜਾਂਦਾ। ਇਸ ਕਰਕੇ ਇਹਨੂੰ ਛਾਵੇਂ ਹੀ ਜਾਂ ਸਵੇਰ ਦੀ ਜਿਹੜੀ ਠੰਡੀ ਠੰਡੀ ਧੁੱਪ ਜਿਹੀ ਹੁੰਦੀ ਹੈ ਹਲਕੀ ਹਲਕੀ, ਉੱਥੇ ਸੁਕਾਵਾਂਗੇ, ਜਾਂ ਤੁਸੀਂ ਮਸ਼ੀਨ 'ਚ ਵੀ ਸੁਕਾ ਸਕਦੇ ਹੋ। ਹੁਣ ਅਸੀਂ ਇਹਨੂੰ ਤਾਰ ਤੇ ਛਾਵੇਂ ਜਿਹੜਾ ਹੈਗਾ, ਕਿਉਂਕਿ ਇਸ ਟਾਈਮ ਧੁੱਪ ਬਹੁਤ ਹੈ ਨਾ, ਇਹਨੂੰ ਛਾਵੇਂ ਸੁੱਕਣਾ ਪਾ ਦੇਵਾਂਗੇ। ਇਹਨੂੰ ਅਸੀਂ ਏਦਾਂ ਛਾਵੇਂ ਹਨਾ ਸੁੱਕਣਾ ਪਾ ਦਾਂਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ। ਨਵੇਂ ਆ ਜਿਹੜੇ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ, ਬਾਏ ਬਾਏ।